ਰਾਤ ਜਲੰਧਰ ਦੇ ਭਾਰਗੋ ਕੈਂਪ ਦੇ ਵਿੱਚ ਦੋ ਧੜਿਆਂ ਦੀ ਲੜਾਈ ਹੁੰਦੀ ਹੈ ਤੇ ਉੱਥੇ ਇੱਕ ਨੌਜਵਾਨ ਦੀ ਡੈਥ ਹੋ ਜਾਂਦੀ ਹੈ ਤੇ ਮੌਕੇ ਦੇ ਕੁਝ ਘੰਟਿਆਂ ਬਾਅਦ ਪੁਲਿਸ ਵੱਲੋਂ ਇਸ ਨੂੰ ਟਰੇਸ ਕੀਤਾ ਜਾਂਦਾ। ਸਾਡੇ ਨਾਲ ਐਸਪੀ ਡੀਸੀਪੀ 2 ਹੈ ਗਿੱਲ ਸਾਹਿਬ, ਇਹ ਕੀ ਮਾਮਲਾ ਕੀ ਹੈ, ਕਿਉਂ ਲੜਾਈ ਹੋਈ ਸੀ, ਕਾਰਨ?
ਇਹ ਕੱਲ੍ਹ ਰਾਤ ਸਾਨੂੰ ਇਨਫੋਰਮੇਸ਼ਨ ਆਈ ਸੀ ਵੀ ਭਾਰੋ ਕੈਂਪ ਦੇ ਵਿੱਚ ਇੱਦਾਂ ਲੜਾਈ ਹੋਈ ਆ ਅਤੇ ਲੜਾਈ ਤੋਂ ਬਾਅਦ ਜਿਹੜੇ ਆ ਉਹਦੇ 'ਚ ਤਿੰਨ ਨੌਜਵਾਨ ਜ਼ਖਮੀ ਹੋਏ ਆ। ਅਤੇ ਜਦੋਂ ਮੌਕੇ 'ਤੇ SHO Bharo camp ਅਤੇ ACP West ਜਿਹੜੇ ਪਹੁੰਚੇ ਅਤੇ ਉਦੋਂ ਉਹ ਤਿੰਨੇ ਨੌਜਵਾਨ ਜਿਹੜੇ ਹੈਗੇ ਆ ਉਹ ਹਸਪਤਾਲ ਪਹੁੰਚਾ ਦਿੱਤੇ ਗਏ ਸੀਗੇ। ਉਹ 'ਚੋਂ ਜਿਹੜਾ ਇੱਕ ਨੌਜਵਾਨ ਹੈਗਾ ਵਰੁਣ ਜਿਹੜਾ ਹੈਗਾ, ਉਹਦੀ ਹਸਪੀਟਲ ਦੇ ਵਿੱਚ ਜਾਂਦੇ ਨੂੰ ਡੈਥ ਹੋ ਚੁੱਕੀ ਸੀਗੀ ਔਰ ਦੋ ਨੌਜਵਾਨ ਜਿਹੜੇ ਹੈਗੇ ਉਹ ਅੱਜ ਵੀ ਆਰਥੋਨੋਫਾ ਹਸਪੀਟਲ ਦੇ ਵਿੱਚ ਦਾਖਲ ਹੈਗੇ ਆ। ਔਰ ਇਮੀਡੀਏਟਲੀ ਐਕਸ਼ਨ ਕਰਦੇ ਹੋਏ ACP West ਔਰ SHO Bharo camp ਨੇ ਉਹਦੇ ਮਰਨ ਵਾਲੇ ਦੇ ਪਿਤਾ ਜੀ ਦੇ ਬਿਆਨ ਦੇ ਉੱਤੇ ਪਰਚਾ ਦਰਜ ਕਰਕੇ ਔਰ 12 ਵਜੇ ਦੇ 11:30 ਤੋਂ 12 ਵਜੇ ਦਾ ਇੰਸੀਡੈਂਸ ਹੈਗਾ ਔਰ ਸਵੇਰੇ ਇਹ 5, 5:30 ਵਜੇ ਜਿਹੜੇ ਆ ਇਹ ਦੋਨੋਂ ਮੁਲਜ਼ਮ ਜਿਨ੍ਹਾਂ ਦੇ ਲੜਾਈ ਦੇ ਵਿੱਚ ਉਸ ਮੁੰਡੇ ਦਾ ਕਤਲ ਕੀਤਾ ਔਰ ਪਲੱਸ ਦੋ ਜਿਹੜੇ ਬੰਦੇ ਇੰਜਰਡ ਕੀਤੇ, ਉਹਨਾਂ ਦੋਵਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ। ਔਰ ਉਹ 'ਚੋਂ ਇੱਕ ਮੁਲਜ਼ਮ ਦਾ ਨਾਂ ਜਿਹੜਾ ਹੈਗਾ ਉਹ ਹੈਗਾ ਆਪਣੇ ਭਿੰਡੀ ਔਰ ਦੂਜੇ ਦਾ ਨਾਂ ਹੈਗਾ ਧਰੁਵ। ਇਹਨੇ ਦੋਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਜਾ ਚੁੱਕਾ। ਔਰ ਜਿਹੜੀ ਵਾਰਦਾਤ ਦੇ ਵਿੱਚ ਵਰਤੇ ਗਏ ਹਥਿਆਰ ਸੀਗੇ ਅਤੇ ਇੱਕ ਕਾਪਾ ਅਤੇ ਦੂਜਾ ਬਰਛਾ ਟਾਈਪ ਜਿਹੜੀ ਆਪਾਂ ਉਹਨੂੰ ਖੰਡਾ ਟਾਈਪ ਕਹਿ ਦਿੰਦੇ ਹਾਂ, ਉਹ ਬਰਾਮਦ ਹੋ ਚੁੱਕਾ ਹੈਗਾ। ਔਰ ਤਿੰਨ ਬੰਦਿਆਂ ਉੱਤੇ ਬਾਈ ਨੇਮ ਪਰਚਾ ਦਰਜ ਸੀਗਾ। ਸੋਨੂੰ ਪੰਡਤ ਜਿਹੜਾ ਹੈਗਾ ਉਹ ਅਜੇ ਫਰਾਰ ਆ, ਉਹ ਅਜੇ ਫੜਨਾ ਬਾਕੀ ਆ।
ਕਾਰਨ ਕੀ ਸੀ ਲੜਾਈ ਦਾ, ਕਿਉਂ ਲੜਾਈ ਹੋਈ ਰਾਤ ਦੇ ਸਮੇਂ 11 ਤੋਂ 12 ਵਜੇ ਤੁਸੀਂ ਕਹਿੰਦੇ ਲੜਾਈ, ਕੋਈ ਰੰਜਿਸ਼ ਸੀ ਜਾਂ ਕੋਈ
ਰੰਜਿਸ਼ ਵਾਲੀ ਗੱਲ ਤਾਂ ਅਜੇ ਕੋਈ ਸਾਹਮਣੇ ਨਹੀਂ ਆਈ ਹੈਗੀ ਜੀ। ਬਾਕੀ ਅਸੀਂ ਇਹ ਚੀਜ਼ ਵੈਰੀਫਾਈ ਕਰ ਰਹੇ ਹਾਂ ਵੀ ਜਿਹੜੇ ਮਰਨ ਵਾਲਾ ਬੱਚਾ ਹੈਗਾ ਉਹਦੇ ਪਰਿਵਾਰ ਨੂੰ ਪੁੱਛਾਂਗੇ ਵੀ ਇਹਨਾਂ ਦੇ ਆਪਸ 'ਚ ਕੋਈ ਪੁਰਾਣੀ ਰੰਜਿਸ਼ ਚੱਲਦੀ ਸੀ। ਪਰ ਇਹ ਜਿਹੜੇ ਦੋਨੋਂ ਮੁਲਜ਼ਮ ਹੈਗੇ ਆ, ਇਹਨਾਂ 'ਤੇ ਪਹਿਲਾਂ ਇੱਕ ਇੱਕ ਦੋ ਦੋ ਪਰਚੇ ਦਰਜ ਨੇ ਲੜਾਈ ਝਗੜੇ ਦੇ, ਅਤੇ ਇਹ ਚੀਜ਼ ਅਜੇ ਵੈਰੀਫਾਈ ਕਰਨੀ ਬਾਕੀ ਹੈਗੀ ਹੈ ਵੀ ਇਹਨਾਂ ਦਾ ਆਪਸ ਦੇ ਵਿੱਚ ਪਹਿਲਾਂ ਕੋਈ ਤਕਰਾਰ ਹੋਇਆ ਜਾਂ ਕੋਈ ਗੱਲਬਾਤ ਹੋਈ ਆ। ਪਰ ਅਜੇ ਜਿਹੜੀ ਪ੍ਰੀਲਿਮਿਨਰੀ ਜਿਹੜੀ ਚੀਜ਼ ਸਾਡੇ ਸਾਹਮਣੇ ਆਈ ਆ ਉਹ ਇਹੀ ਆਈ ਆ ਵੀ ਇਹਨਾਂ ਦੀ ਆਪਸ ਦੇ ਵਿੱਚ ਦੁਕਾਨ ਤੋਂ ਬਾਹਰ ਜਿਵੇਂ ਗਲੀ ਦੇ ਵਿੱਚ ਰਾਤ ਨੂੰ ਬੱਚੇ ਖੜ੍ਹੇ ਹੋ ਜਾਂਦੇ ਆ, ਉੱਥੇ ਖੜ੍ਹਨ ਹੋਣ ਤੋਂ ਬਾਅਦ ਜਿਹੜੀ ਬਹਿਸਮ ਬਸਾਈ ਹੋਈ ਹੈਗੀ ਹੈ ਦੁਕਾਨ ਦੇ ਅੱਗੇ ਖੜ੍ਹੇ ਹੋਣ ਤੋਂ ਬਾਅਦ, ਉਹ ਬਹਿਸਮ ਬਸਾਈ ਤੋਂ ਬਾਅਦ ਇਹ ਜਿਹੜੀ ਆ ਝਗੜੇ ਦੇ ਵਿੱਚ ਇਹਦਾ ਰੂਪ ਧਾਰਨ ਕਰ ਗਈ ਔਰ ਝਗੜੇ ਤੋਂ ਬਾਅਦ ਜਿਹੜੇ ਇਹਨਾਂ ਨੇ ਇਹਨਾਂ ਦੇ ਦੁਆਰਾ ਸੱਟਾਂ ਮਾਰ ਕੇ ਜਿਹੜਾ ਹੈਗਾ ਇੱਕ ਮੁੰਡੇ ਦਾ ਕਤਲ ਹੋ ਗਿਆ ਔਰ ਦੂਜੇ ਬੰਦੇ ਜਿਹੜੇ ਉਹ ਇੰਜਰਡ ਆ।
ਸਰ, ਇੱਕ ਦੇਖਿਆ ਜਾਂਦਾ ਹਥਿਆਰ ਕਿੱਥੋਂ ਆਏ, ਪਹਿਲੇ ਲੈ ਕੇ ਗਏ ਸੀ, ਇਹਨਾਂ ਦਾ ਪਲਾਨ ਸੀ ਲੜਾਈ ਕਰਨ ਦਾ, ਕਿਹੜੇ ਹਥਿਆਰ ਇਹਨਾਂ ਨੇ ਲੈ ਕੇ ਗਏ?
ਨਹੀਂ, ਉਹ ਅਜੇ ਇਨਵੈਸਟੀਗੇਸ਼ਨ ਦਾ ਇਹ ਇੱਕ ਵਿਸ਼ਾ ਹੈਗਾ ਜੀ ਵੀ ਇਹ ਬੰਦੇ ਟਾਈਮ ਬੰਨ੍ਹ ਕੇ ਆਏ ਸੀਗੇ, ਪਹਿਲਾਂ ਹਥਿਆਰ ਲੈ ਕੇ ਆਏ ਸੀਗੇ ਕਿ ਪਹਿਲਾਂ ਹੀ ਇਹਨਾਂ ਦੇ ਹਥਿਆਰ ਕੋਲ ਸੀਗੇ। ਇਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ। ਇਹਨਾਂ ਦੋਸ਼ੀਆਂ ਦਾ ਅਸੀਂ ਰਿਮਾਂਡ ਲਵਾਂਗੇ, ਰਿਮਾਂਡ ਲੈ ਕੇ ਸਖਤੀ ਨਾਲ ਇਸ ਚੀਜ਼ ਦੀ ਪੁੱਛਗਿੱਛ ਕੀਤੀ ਜਾਊਗੀ।
ਆਪਸ 'ਚ ਇਹਨਾਂ ਦਾ ਕੀ ਫਰੈਂਡ ਸਰਕਲ ਹੈ ਜਾਂ ਰਿਸ਼ਤੇਦਾਰੀ ਹੈ?
ਨਹੀਂ, ਇੱਦਾਂ ਦਾ ਕੋਈ ਨਹੀਂ ਜੀ, ਆਪਸ 'ਚ ਮੁਹੱਲੇਦਾਰ ਹੈਗੇ ਆ।
ਕਿਹੜੇ ਦੋ ਜਣੇ ਫੜੇ ਆ, ਕੀ ਇਹਨਾਂ ਦਾ ਕੋਈ ਰਿਸ਼ਤੇਦਾਰੀ ਪੈਂਦੀ ਹੈ ਜਾਂ ਇਹਨਾਂ-
ਨਹੀਂ, ਇੱਦਾਂ ਦੀ ਕੋਈ ਰਿਸ਼ਤੇਦਾਰੀ ਜਾਂ ਕੋਈ ਯਾਰ ਦੋਸਤ ਵਾਲੀ ਗੱਲ ਨਹੀਂ ਹੈਗੀ ਹੈ।
ਹੁਣ ਤੱਕ ਕਿੰਨੇ ਆ ਵਾਰਦਾਤਾਂ ਕਰ ਚੁੱਕੇ, ਕਿੰਨੀਆਂ ਲੜਾਈਆਂ ਝਗੜਾ ਦੇ ਕਿਹੜੇ ਮਾਮਲੇ ਹੈਗੇ?
ਇਹ ਤੁਹਾਨੂੰ ਦੱਸਿਆ ਪਹਿਲਾਂ ਵੀ ਇੱਕ ਦੇ ਉੱਤੇ ਦੋ ਭਿੰਡੀ ਦੇ ਦੋ ਪਰਚੇ ਦਰਜ ਨੇ ਤੇ ਧਰੁਵ ਤੇ ਜਿਹੜਾ ਪਹਿਲਾਂ ਇੱਕ ਮੁਕੱਦਮਾ ਦਰਜ ਹੈ।
ਲੜਾਈ ਝਗੜੇ ਦਾ ਹੀ ਹੈ?
ਲੜਾਈ ਝਗੜੇ ਦੀ।
ਸੋਨੂ ਪੰਡਿਤ ਕਿੱਥੇ ਦਾ ਰਹਿਣ ਵਾਲਾ ਹੈਗਾ?
ਉਹ ਵੀ ਭਾਰਗੋ ਕੈਂਪ ਤੇ ਰਹਿਣ ਵਾਲਾ ਜੀ।
ਠੀਕ ਹੈ, ਉੱਤੇ ਵੀ ਮਾਮਲੇ ਦਰਜ ਹੈ ਪਹਿਲੇ ਵੀ?
ਉਹ ਚੈੱਕ ਕਰ ਲੈਣਾ ਜੀ, ਅਸੀਂ ਚੈੱਕ ਨਹੀਂ ਕੀਤੇ ਹੈਗੇ।
ਤੇ ਕਿ ਇਸ ਕਿੱਥੋਂ ਗ੍ਰਿਫਤਾਰ ਕੀਤਾ ਗਿਆ ਸੀ?
ਇਹਨਾਂ ਨੂੰ ਭਾਰਗੋ ਕੈਂਪ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ADCP 2, ਜਿਨ੍ਹਾਂ ਨੇ ਦੱਸਿਆ ਹੈ ਕਿ ਕੁਝ ਹੀ ਘੰਟਿਆਂ ਦੇ ਵਿੱਚ ਕਿਹੜਾ ਇਸ ਨੂੰ ਟਰੇਸ ਕਰ ਲਿਆ ਗਿਆ। ਪਹਿਲੇ ਲੜਾਈ ਝਗੜਾ ਹੁੰਦਾ ਹੈ ਤੇ ਉਸ ਤੋਂ ਬਾਅਦ ਇੱਕ ਨੌਜਵਾਨ ਦੀ ਕਿਹੜੀ ਹੈ ਮੌਤ ਹੋ ਜਾਂਦੀ ਹੈ ਤੇ ਮੌਕੇ ਤੇ ਕਦੋਂ ਪੁਲਿਸ ਮੌਕੇ ਤੇ ਪਹੁੰਚ ਕੇ ਜਾਂਚ ਕੀਤੀ ਜਾਂਦੀ ਹੈ ਤੇ ਦੋਸ਼ੀਆਂ ਨੂੰ ਜਲਦੀ ਕਿਹੜਾ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ। ਦੋ ਨੂੰ ਗ੍ਰਿਫਤਾਰ ਕਰ ਲਿਆ, ਇੱਕ ਵੀ ਹਾਲੇ ਕਿਹੜੀ ਹੈ ਭਾਲ ਜਾਰੀ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।